ਫਰੀਦਕੋਟ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਐਲਾਨੇ ਗਏ ਪੰਜਾਬੀ ਅਦਾਕਾਰ ਕਰਮਜੀਤ ਅਨਮੋਲ ਨੇ ਅੱਜ ਲੋਕ ਸਭਾ ਹਲਕਾ ਫਰੀਦਕੋਟ ਅਧੀਨ ਆਉਂਦੇ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਵਰਕਰਾਂ ਨਾਲ ਮੀਟਿੰਗ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਉਹ ਵਰਕਰਾਂ ਦੀ ਇੱਛਾਵਾਂ ਤੇ ਖਰੇ ਉਤਰਨਗੇ। ਆਪਣੇ ਸੰਬੋਧਨ ਦੌਰਾਨ ਕਰਮਜੀਤ ਅਨਮੋਲ ਨੇ ਕਿਹਾ ਕਿ ਉਹ ਕਿਸੇ ਦੇ ਵਿਰੁੱਧ ਨਹੀਂ ਬੋਲਣਗੇ। ਲੋਕ ਜੇਕਰ ਉਹਨਾਂ ਨੂੰ ਚੁਣਦੇ ਨੇ ਤਾਂ ਉਹ ਇਸ ਲੋਕ ਸਭਾ ਹਲਕੇ ਵਿੱਚ ਕੰਮ ਕਰਕੇ ਵਿਖਾਉਣਗੇ। ਉਹਨਾਂ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਤੇ ਵਿਸ਼ਵਾਸ ਪ੍ਰਗਟ ਕੀਤਾ ਹੈ, ਇਸ ਲਈ ਉਹ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਨੇ ਕਿ ਉਹ ਆਮ ਘਰ ਵਿੱਚੋਂ ਨੇ ਅਤੇ ਇਹ ਚੋਣ ਲੜ ਰਹੇ ਨੇ ਤੇ ਉਹ ਇਸ ਹਲਕੇ ਦੇ ਵਿਕਾਸ ਲਈ ਅਤੇ ਹਲਕੇ ਦੇ ਬਕਾਇਆ ਕੰਮਾਂ ਲਈ ਹਰ ਤਰ੍ਹਾਂ ਨਾਲ ਯਤਨ ਕਰਨਗੇ। ਉਹਨਾਂ ਕਿਹਾ ਕਿ ਉਹ ਵਾਤਾਵਰਨ ਸ਼ੁੱਧਤਾ ਲਈ ਪਹਿਲ ਦੇ ਆਧਾਰ ਤੇ ਕੰਮ ਕਰਨਗੇ। ਫਰੀਦਕੋਟ ਹਲਕੇ ਵਿੱਚ ਉਹਨਾਂ ਦੇ ਨਾਨਕੇ ਹਲਕੇ ਨਾਲ ਉਹਨਾਂ ਦਾ ਪੁਰਾਣਾ ਸੰਬੰਧ ਹੈ ਕਿ ਹਲਕੇ ਵਿੱਚ ਕੁਝ ਦਿਨ ਪਹਿਲਾਂ ਤੋਂ ਵਿਚਰਨਾ ਸ਼ੁਰੂ ਕੀਤਾ ਹੈ। ਲੋਕਾਂ ਦਾ ਉਹਨਾਂ ਨੂੰ ਬਹੁਤ ਪਿਆਰ ਮਿਲਿਆ। ਉਹ ਪੂਰੀ ਕੋਸ਼ਿਸ਼ ਕਰਨਗੇ ਕਿ ਹਰ ਵਰਕਰ ਦੀ ਉਮੀਦ ਤੇ ਖਰੇ ਉਤਰਨ, ਕਿ ਉਹ ਰਾਜਨੀਤੀ ਵਿੱਚ ਲੋਕ ਸਭਾ ਲਈ ਆਏ ਨੇ ਤੇ ਉਹਨਾਂ ਵੱਲੋਂ ਲੋਕ ਹਿੱਤਾਂ ਦੇ ਕੰਮਾਂ ਲਈ ਹਮੇਸ਼ਾ ਪਹਿਲ ਦਿੱਤੀ ਜਾਵੇਗੀ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ।
ਚਾਹੋਗੇ ਪਹਿਲਾਂ ਤਾਂ ਕੀ ਦੇਖਿਆ ਜੀ ਗਿੱਦੜਬਾਹਾ ਦੇ?
ਬਹੁਤ ਉਤਸ਼ਾਹ ਦੇਖਿਆ ਜੀ ਵਰਕਰਾਂ ਦੇ ਵਿੱਚ ਔਰ ਬਹੁਤ ਚੰਗਾ ਲੱਗਿਆ। ਬਾਈ ਪ੍ਰਿਤਪਾਲ ਹੋਣਾਂ ਨੇ ਬਹੁਤ ਮਿਹਨਤ ਕੀਤੀ ਹੋਈ ਹੈ ਇੱਥੇ, ਬਾਕੀ ਵੀ ਸਾਰੇ ਜਿੰਨੇ ਵਰਕਰ ਨੇ, ਅਹੁਦੇਦਾਰ ਨੇ, ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ, ਬੜਾ ਚੰਗਾ।
ਪਹਿਲਾ ਕੰਮ ਕੀ ਰਹੂਗਾ ਫਰੀਦਕੋਟ ਜੇ ਸੀਟ ਮਿਲ ਜਾਂਦੀ?
ਦੇਖੋ, ਮੇਰਾ ਆਪਣਾ ਜੇ ਮੈਂ ਕਹਾਂ ਤਾਂ ਮੈਨੂੰ ਐਨਵਾਇਰਮੈਂਟ ਨਾਲ ਬਹੁਤ ਪਿਆਰ ਹੈ। ਮੈਂ ਵਾਤਾਵਰਨ ਤੇ ਕੰਮ ਕਰਨਾ ਚਾਹੂੰਗਾ ਸਭ ਤੋਂ।
ਕਮੀ ਕੀ ਦੇਖੀ ਗਈ ਹੈ ਜੇ ਦੇਖਿਆ ਤਾਂ ਇੱਥੇ ਕੀ ਸੀ?
ਦਰਖਤ ਬਹੁਤ ਘੱਟ ਨੇ ਜੀ, ਬਹੁਤ ਜਿਹੜਾ ਆਲਾ ਦੁਆਲਾ ਮੈਨੂੰ ਇਹ ਵੀ ਵੱਧ ਤੋਂ ਵੱਧ ਦਰਖਤ ਲੱਗੇ ਹੋਣ ਤੇ ਮਤਲਬ ਪੂਰੀ ਕਨਸਟੀਚੁਐਂਸੀ ਦੇ ਵਿੱਚ ਹੈ ਨਾ, ਵੀ ਸਾਡੀ ਕਨਸਟੀਚੁਐਂਸੀ ਸਭ ਤੋਂ ਵੱਖਰੀ ਦਿਸੇ।
ਜਿਸ ਤਰ੍ਹਾਂ ਚਿਹਰੇ ਹੁੰਦੇ ਆ ਦੇਖੇ ਨੇ, ਸੰਨੀ ਦਿਓਲ ਜਿਸ ਤਰ੍ਹਾਂ ਪਿੱਛੇ ਪਿੱਛੇ ਦੇਖਦੇ ਨਹੀਂ ਮੁੜ ਤੇ ਭਾਵੇਂ ਗੁਆਚੇ ਹੋਏ ਪੈਂਦੇ ਆ। ਕਿਤੇ ਤੁਹਾਡਾ
ਸੰਨੀ ਦਿਓਲ ਹੋਣੇ ਜੀ, ਉਹ ਤਾਂ ਬੰਬੇ ਵਾਲੇ ਨੇ, ਮੈਂ ਤਾਂ ਪੰਜਾਬ ਦਾ ਪੁੱਤ ਆ, ਮੇਰੇ ਇੱਥੇ ਨਾਨਕੇ, ਮੈਂ ਕਿੱਧਰ ਜਾਊਂਗਾ? ਮੈਂ ਤਾਂ ਇੱਥੇ ਹੀ ਰਹਿਣਾ। ਵੱਧ ਤੋਂ ਵੱਧ ਸ਼ੂਟਿੰਗ ਹੈ, ਸ਼ੂਟਿੰਗਾਂ ਜੇ ਉੱਥੇ ਦੀ ਜਗ੍ਹਾ ਮੈਂ ਇੱਥੇ ਕਰ ਲਿਆ ਕਰਨੀ ਹੈ।
ਜਿੱਤਣ ਤੋਂ ਬਾਅਦ ਬੜਾ ਰੁਝਾਨ ਵੱਧ ਜਾਂਦੇ ਆ ਦੋ ਮੇਰੀ ਗੇਮ।
ਨਹੀਂ ਨਹੀਂ, ਕੋਈ ਐਸਾ ਗੱਲ ਨਹੀਂ, ਮੇਰੇ ਤਾਂ ਪਹਿਲਾਂ ਵੀ ਵਧੇ ਹੋਏ ਨੇ ਰੁਝਾਨ, ਤਾਂ ਹੀ ਤਾਂ ਮੈਂ ਆਇਆ ਇੱਧਰ ਉਹ ਰੁਝਾਨ ਛੱਡ ਕੇ।
ਅਨਮੋਲ ਜੀ, ਤੁਸੀਂ ਕਿਹਾ ਵੀ ਟੋਪੀਆਂ ਦੇ ਬਦਲੇ 'ਚ ਮੈਨੂੰ ਵੋਟਾਂ ਦੇ ਦਿਓ, ਇਹ ਕਿਸ ਤਰ੍ਹਾਂ ਦੀ ਕਾਂਗਰਸ ਹੈ?
ਇਹ ਦੇਖੋ ਜੀ, ਇਹ ਵੀ ਮੈਂ ਉਹੀ ਕਿਹਾ ਵੀ ਮੈਂ ਇੱਥੋਂ ਦਾ ਦੋਹਤਾ ਹਾਂ ਇਸ ਕਨਸਟੀਚੁਐਂਸੀ ਦਾ, ਕਿ ਇਹ ਪਿਆਰ ਹੁੰਦਾ ਹੈ ਵੀ ਜਿਵੇਂ ਨਾਨੀਆਂ ਪਿਆਰ ਦਿੰਦੇ ਸੀ, ਉਸ ਹਿਸਾਬ ਨਾਲ।
ਇੱਕ ਉਮੀਦ ਕਿੰਨੀ ਕੁ ਜਤਾਈ ਜਾ ਰਹੀ ਹੈ ਜੀ ਜਿਸ ਤਰ੍ਹਾਂ ਦੇਖ ਰਹੇ ਹੋ ਚੱਲੇ?
ਬਹੁਤ ਜ਼ਿਆਦਾ ਜੀ, ਕਿਉਂਕਿ ਜਿੰਨੇ ਵੀ ਚਾਹੇ ਪ੍ਰਤੀਨਿਧ ਨੇ ਸਾਰੇ, ਚਾਹੇ ਬਾਈ ਹੁਣੀ ਨੇ ਜਿਵੇਂ ਇੱਥੇ ਦੇ ਇੰਚਾਰਜ ਨੇ, ਸਾਰਾ ਕੁਝ ਉਹਨਾਂ ਦੀ ਬਹੁਤ ਮਿਹਨਤ ਹੈ ਤੇ ਉਹਨਾਂ ਦੇ ਉਤਸ਼ਾਹ ਤੋਂ ਹੀ ਪਤਾ ਲੱਗ ਜਾਂਦਾ ਵਰਕਰਾਂ ਨੂੰ।
ਇੱਕ ਵਾਅਦੇ ਨੂੰ ਲੈ ਕੇ ਤੁਸੀਂ ਗੱਲ ਕੀਤੀ, ਵਾਅਦੇ ਸ਼ੁਰੂ ਕਰਤੇ ਨੇ, ਪਰ ਖਤਮ ਕਦੋਂ ਹੋਣਗੇ ਜੋ ਪੂਰੇ ਹੋ ਜਾਣਗੇ?
ਹਾਂਜੀ।
ਆਮ ਆਦਮੀ ਪਾਰਟੀ ਦੇ ਵਾਅਦੇ ਖਤਮ ਕਦੋਂ ਹੋਣਗੇ ਜੋ ਪੂਰੇ ਹੋਣਗੇ ਸਾਰੇ? ਕਿੰਨਾ ਚਿਰ ਲੱਗ
ਦੇਖੋ ਜੀ, ਤੁਸੀਂ ਪਹਿਲੀਆਂ ਸਰਕਾਰਾਂ ਦੇ ਦੇਖ ਲਓ ਕਿੰਨੇ ਕੁ ਵਾਅਦੇ ਪੂਰੇ ਕੀਤੇ ਨੇ। ਅਜੇ ਤਾਂ 3 ਸਾਲ ਪਏ ਨੇ, ਅਜੇ ਤਾਂ 2 ਸਾਲ ਹੀ ਹੋਏ ਨੇ, ਉਹ 3 ਸਾਲਾਂ 'ਚ ਬਹੁਤ ਕਰ ਦੇਣਗੇ।
ਪਾਣੀਆਂ ਦੀ ਗੱਲ ਕਰਦੇ ਨੇ ਤੁਸੀਂ ਸਾਰੀਆਂ ਸਰਕਾਰਾਂ ਕਹਿੰਦੀ ਕਿਸਾਨ ਹਿਤੈਸ਼ੀ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਜੀ। ਤੇ ਉਹੀ ਗੱਲ ਹੈ ਜੀ ਵੀ ਉਹ ਤਾਂ ਕਹਿੰਦੀਆਂ ਸੀ, ਪਰ ਹੈ ਕੌਣ ਉਹ ਤੁਹਾਨੂੰ ਭਲੀ ਭਾਂਤ ਜਾਣ ਪਤਾ।
ਕੀ ਵਾਅਦਾ ਇੱਕ ਗਿੱਦੜਬਾਹਾ ਨਾਲ ਜਿਹੜਾ ਕਰਕੇ ਜਾਓਗੇ ਤੁਸੀਂ, ਜਿਹੜਾ ਸਾਡੇ ਪਹਿਲ ਦੇ ਤੇ ਗਿੱਦੜਬਾਹਾ ਵਾਸਤੇ ਕੀ ਵਾਅਦਾ ਕਰਕੇ ਜਾਓਗੇ ਜਿਹੜਾ ਪੂਰਾ ਕਰੋਗੇ?
ਹਾਂਜੀ, ਜਿਹੜਾ ਵੀ ਹੁਣ ਮੈਂ ਸਾਰੀਆਂ ਕੰਸਟੀਚੁਐਂਸੀਆਂ ਦੇ ਵਿੱਚ ਮੀਟਿੰਗਾਂ ਚੱਲ ਰਹੀਆਂ ਨੇ ਬਾਈ ਉਹਨਾਂ ਨਾਲ।
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਅਵਤਾਰ ਸਿੰਘ ਫਕਰ ਸਰ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਅੱਜ ਪ੍ਰੋਗਰਾਮ ਚ ਆਏ ਤੁਸੀਂ ਆਮ ਆਦਮੀ ਪਾਰਟੀ ਦੇ?
ਅੱਜ ਹੀ ਸਾਡੇ ਗਿੱਦੜੇ ਦੇ ਵਿੱਚ ਜਿਹੜਾ ਕਰਮਜੀਤ ਸਿੰਘ ਜੀ ਅਨਮੋਲ ਆਪ ਪਾਰਟੀ ਨੂੰ ਐਮਪੀ ਖੜਾ ਕੀਤਾ ਹੈ, ਉਹਦਾ ਅੱਜ ਪਹਿਲਾ ਗੇੜਾ ਸੀਗਾ ਸਾਡੇ ਗਿੱਦੜਬਾਹਾ ਸ਼ਹਿਰ ਦੇ ਵਿੱਚ, ਤੇ ਅਸੀਂ ਉਹਨਾਂ ਨਾਲ ਅੱਜ ਵਿਰੋਧ ਕਰਨ ਵਾਸਤੇ ਆਏ ਸੀਗੇ। ਚਲੋ ਪ੍ਰਸ਼ਾਸਨ ਨੇ ਕੁਛ ਕਰਕੇ ਜਾਂ ਅਸੀਂ ਕਿਹਾ ਪਹਿਲਾ ਗੇੜਾ ਹੈ, ਜੀ ਆਇਆਂ ਕਹਿਣਾ ਚਾਹੀਦਾ ਕੋਈ ਵੀ ਹੈ, ਪਰ ਵਿਰੋਧ ਕਰਨਾ ਸੀ। ਸਾਡੇ ਅੰਦਰ ਬਹੁਤ ਗੁੱਸਾ ਹੈ ਮੁੱਖ ਮੰਤਰੀ ਸਾਹਿਬ ਤੇ ਭਗਵੰਤ ਮਾਨ ਤੇ, ਕਿਉਂਕਿ ਜਿਹੜਾ ਸਾਡੇ ਜੀਓਜੀ ਡਿਪਾਰਟਮੈਂਟ ਪਿਛਲੀ ਸਰਕਾਰ ਨੇ ਬਣਾਇਆ ਸੀਗਾ, ਗਰੀਬ ਮਜ਼ਦੂਰਾਂ ਦੀਆਂ, ਦਬਲੇ ਕੁਚਲੇ ਲੋਕਾਂ ਦੀਆਂ, ਕਿਸਾਨਾਂ ਦੀਆਂ, ਵਪਾਰੀਆਂ ਦੀਆਂ, ਦੁਕਾਨਦਾਰ ਦੀਆਂ ਜੋ ਸਮੱਸਿਆ ਸੀਗੀਆਂ, ਉਹ ਅਸੀਂ ਮੁੱਖ ਮੰਤਰੀ ਤੱਕ ਪੁੱਜਦੀਆਂ ਕਰਦੇ ਹੁੰਦੇ ਸੀਗੇ। ਤੇ ਉਹ ਇਹਨਾਂ ਨੇ 9 ਸਤੰਬਰ 2022 ਨੂੰ ਇਹਨਾਂ ਨੇ ਉਹ ਡਿਪਾਰਟਮੈਂਟ ਖਤਮ ਕਰਕੇ ਔਰ ਉਹ ਗਰੀਬਾਂ ਦਾ ਜਿਹੜਾ ਸੀ ਉਹਨਾਂ ਦੀ ਸਕੀਮਾਂ ਤੋਂ ਬਹੁਤ ਦੂਰ ਕਰਤੀਆਂ। ਔਰ ਚਲੋ ਸਰਕਾਰਾਂ ਸਕੀਮਾਂ ਬਣਾਉਂਦੀਆਂ ਢਾਉਂਦੀਆਂ, ਠੀਕ ਆ, ਉਹਨਾਂ ਦੀ ਮਰਜ਼ੀ ਆ, ਜਾਂ ਉਹਨਾਂ ਦੇ ਖਜ਼ਾਨੇ 'ਚ ਪੈਸਾ ਹੈ ਨਹੀਂਗਾ, ਜਾਂ ਆਪਦੇ ਘੜੰਮ ਚੌਧਰੀਆਂ ਨੂੰ ਪੈਸਾ ਦੇਈ ਜਾਂਦੇ ਕਿਸੇ ਰੂਪ ਦੇ ਵਿੱਚ, ਠੀਕ ਹੈ ਦੇਣ, ਪਰ ਅਸੀਂ ਤਾਂ ਲੋਕਾਂ ਦੀਆਂ ਸੇਵਾ ਕਰਦੇ ਸੀਗੇ, ਅਸੀਂ ਪੈਸੇ ਦਾ ਸਾਨੂੰ ਕੋਈ ਲਾਲਚ ਨਹੀਂ ਸੀਗਾ। ਪਰ ਜਿਹੜਾ ਇਹਨਾਂ ਦੇ ਮੁੱਖ ਮੰਤਰੀ ਸਾਹਿਬ ਨੇ ਔਰ ਮੀਤ ਹੇਅਰ ਨੇ, ਫੌਜਾ ਸਿੰਘ ਸਲਾਰੀ ਜਿਹੜਾ ਚੋਰ ਆ ਪਿੱਛੇ ਬੋਰੀਆਂ ਵੇਚਦਾ ਫੜਿਆ ਗਿਆ ਸੀਗਾ, ਔਰ ਅਰੋੜਾ ਜੀ ਇਹਨਾਂ ਦਾ, ਉਸ ਤੋਂ ਬਾਅਦ ਜਿਹੜੇ ਆ ਵਿੱਤ ਮੰਤਰੀ ਸਾਹਿਬ ਆ ਉਹ ਵੀ ਫੌਜੀ ਦਾ ਬੇਟਾ ਹੈ, ਉਹਨੂੰ ਤਾਂ ਖੁਦ ਹੀ ਪਤਾ ਕਿ ਫੌਜੀ ਦਾ ਘਰ ਕਿਵੇਂ ਚੱਲਦਾ, ਕਿਵੇਂ ਡਿਊਟੀ ਕਰਕੇ ਆਉਂਦੇ ਆ। ਉਹ ਇਹਨਾਂ ਨੇ ਚਾਰਾਂ ਪੰਜਾਂ ਬੰਦਿਆਂ ਨੇ ਬਹਿ ਕੇ ਇਹ ਡਿਪਾਰਟਮੈਂਟ ਨੂੰ ਇਹ ਕਹਿ ਕੇ ਖਤਮ ਕਰਤਾ ਕਿ ਸਾਬਕਾ ਫੌਜੀ ਕੰਮ ਨਹੀਂ ਜਾਣਦੇ, ਇਹਨਾਂ ਨੂੰ ਕੰਮ ਨਹੀਂ ਆਉਂਦਾਗਾ, ਇਹ ਬੇਘਰ ਹੁੰਦੇ ਆ। ਅਸੀਂ ਉਹ ਸ਼ਬਦਾਂ ਦਾ ਇਹਨਾਂ ਨੂੰ ਵਿਰੋਧ ਕੀਤਾ ਸੀਗਾ ਵੀ ਚਲੋ ਤੁਸੀਂ ਨੌਕਰੀ ਜਿਹੜੀ ਆ ਜਾਂ ਲੋਕਾਂ ਦੀ ਸੇਵਾ ਸਾਨੂੰ ਨਹੀਂ ਕਰਨ ਦਿੱਤੀ ਵੱਖਰੀ ਗੱਲ ਹੈ, ਪਰ ਜਿਹੜੇ ਤੁਸੀਂ ਸ਼ਬਦ ਬੋਲੇ ਸਾਡੇ ਵਾਸਤੇ ਉਹ ਤੁਸੀਂ ਵਾਪਸ ਲਓ, ਗਲਤੀ ਮੰਨੋ ਸਟੇਜ ਦੇ ਉੱਤੋਂ, ਕਿਉਂਕਿ ਇਹ ਕਹਿੰਦੇ ਕੰਮ ਨਹੀਂ ਆਉਂਦਾ। ਸਾਬਕਾ ਫੌਜੀ, ਫੌਜੀ ਪੀਐਨ ਤੋਂ ਸਫਾਈ ਮੈਨ ਤੋਂ ਲੈ ਕੇ ਰਾਸ਼ਟਰਪਤੀ ਪ੍ਰਧਾਨ ਮੰਤਰੀ ਤੱਕ ਦਾ ਕੰਮ ਜਾਣਦਾ। ਜੇ ਦੇਸ਼ ਦੇ ਵਿੱਚ ਰੇਲਵੇ ਹੜਤਾਲ ਕਰਦੇ, ਅਸੀਂ ਟ੍ਰੇਨਾਂ ਚਲਾ ਕੇ ਦੂਜੇ ਸਟੇਸ਼ਨ ਸਟੇਸ਼ਨ ਮੁਸਾਫਰ ਭੇਜ ਸਕਦੇ ਹਾਂ। ਜਿਹੜੀ ਮੋਦੀ ਸਰਕਾਰ ਨੇ ਤੇ ਇਹਨਾਂ ਦੇ ਨਾਲ ਇਹ ਮਿਲੇ ਹੋਏ ਆ ਕੇਜਰੀਵਾਲ ਸਾਹਿਬ, ਇਹਨਾਂ ਨੇ ਬੰਦਰਗਾਹ ਵੇਚਤੀਆਂ, ਏਅਰਪੋਰਟ ਵੇਚਤੇ, ਇਹਨਾਂ ਨੇ ਛੱਡਿਆ ਕੀ ਹੈ ਭਾਰਤ ਦੇ ਵਿੱਚ? ਜੇ ਕੱਲ੍ਹ ਨੂੰ ਏਅਰਪੋਰਟ ਆ ਆਪਣੇ ਏਅਰ ਇੰਡੀਆ ਜਾਂ ਕੋਈ ਹੋਰ ਹੜਤਾਲ ਕਰਦੇ, ਅਸੀਂ ਜਹਾਜ਼ ਚਲਾ ਕੇ ਮੁਸਾਫਰਾਂ ਨੂੰ ਏਅਰਪੋਰਟ ਟੂ ਏਅਰਪੋਰਟ ਦਿੱਲੀ ਜਾਂ ਕਲਕੱਤੇ ਪਹੁੰਚਾ ਸਕਦੇ ਹਾਂ, ਅਸੀਂ ਇਹ ਅਸੀਂ ਰੱਖਦੇ ਹਾਂ। ਜੇ ਬੰਦਰਗਾਹ ਦੇ ਉੱਤੇ ਇਹਨਾਂ ਨੇ ਵੇਚ ਛੱਡੀਆਂ, ਉਹ ਵੀ ਹੜਤਾਲ ਕਰ ਦੇਣਾ, ਅਸੀਂ ਸਮੁੰਦਰੀ ਜਹਾਜ਼ ਚਲਾ ਕੇ ਉਧਰਲੇ ਪੱਤਣ ਤੋਂ ਉਧਰਲੇ ਪੱਤਣ ਤੇ ਲੋਕਾਂ ਨੂੰ ਪਹੁੰਚਾ ਸਕਦੇ ਹਾਂ।
ਅਗਲਾ ਕਦਮ ਤੇ ਮੰਗ ਕੀ ਹੈ ਮੇਨ ਜੀ ਤੁਹਾਡੀ?
ਸਾਡਾ ਮਸਲਾ ਇਹ ਹੈ ਕਿ ਅੱਜ ਉਹ ਆਏ ਸੀ, ਉਹਨਾਂ ਨੂੰ ਅਸੀਂ ਜੀ ਆਇਆਂ ਕਿਹਾ ਸੀਗਾ, ਆਪਦੀ ਅਸੀਂ ਪ੍ਰੋਬਲਮ ਉਹਨਾਂ ਨੂੰ ਦੱਸੀ ਹੈ। ਉਹ ਕਹਿੰਦੇ ਅਸੀਂ ਮੁੱਖ ਮੰਤਰੀ ਤੱਕ ਗੱਲ ਕਰਾਂਗੇ, ਪਰ ਮੁੱਖ ਮੰਤਰੀ ਕਹਿੰਦਾ ਸੀਗਾ ਤੁਸੀਂ ਗੱਲ ਕੀ ਕਰੋਗੇ? ਇੱਕ ਰਾਜਪਾਲ ਸਾਹਿਬ ਨੇ ਪੰਜ ਮੰਤਰੀਆਂ ਦੀ ਟੀਮ ਬਣਾਈ ਸੀਗੀ ਸਾਡੇ ਜੀਓ ਜੀ ਨਾਲ ਗੱਲ ਕਰਨ ਵਾਸਤੇ, ਪਰ 12 ਮੀਟਿੰਗਾਂ ਹੋ ਗਈਆਂ, ਅੱਜ ਤੱਕ ਗੋਂਗਲਾਂ ਤੋਂ ਮਿੱਟੀ ਝਾੜੀ ਇਹਨਾਂ ਨੇ। ਮੁੱਖ ਮੰਤਰੀ ਪਤਾ ਨਹੀਂ ਸਾਥੋਂ ਕਿਉਂ ਡਰਦਾ ਫੌਜੀਆਂ ਤੋਂ, ਮੈਨੂੰ ਸਮਝ ਨਹੀਂ ਆਉਂਦੀ। ਇੱਕ ਮਾਸਟਰ ਦਾ ਮੁੰਡਾ ਇਹ, ਸਾਨੂੰ ਪੜ੍ਹਾਇਆ ਲਿਖਾਇਆ, ਅਸੀਂ ਫੌਜ 'ਚ ਭਰਤੀ ਹੋਏ ਆ, ਇਹ ਫੌਜੀਆਂ ਤੋਂ ਡਰਦਾ ਪਤਾ ਨਹੀਂ ਕਿਉਂ ਹੈ। 2-2.5 ਸਾਲ ਹੋ ਗਏ ਸਾਡੇ ਨਾਲ ਗੱਲ ਹੀ ਨਹੀਂ ਕਰਦਾ, ਮੀਟਿੰਗ ਨਹੀਂ ਕਰਦਾ, ਸਾਨੂੰ ਬਹਾ ਕੇ ਕਮਰੇ 'ਚ ਬਾਹਰ ਭੱਜ ਜਾਂਦਾ ਹੈ।
ਅਗਲਾ ਕਦਮ ਕੀ ਹੈ?
ਪਰ ਅੱਜ ਅਸੀਂ ਇਹ ਤੁਹਾਡੇ ਚੈਨਲ ਦੇ ਥਰੂ ਇਹ ਚੈਲੰਜ ਕਰਦੇ ਹਾਂ ਆਪ ਪਾਰਟੀ ਨੂੰ, ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ। ਤੇ ਅੱਜ ਤਾਂ ਅਸੀਂ ਇਹਨੂੰ ਜੀ ਆਇਆਂ ਕਿਹਾ, ਅਸੀਂ ਉਹਨਾਂ ਨੂੰ ਆਪਦੀਆਂ ਪ੍ਰੋਬਲਮ ਦੱਸਤੀਆਂ, ਉਹ ਕਹਿੰਦਾ ਵੀ ਹੱਲ ਕਰਾ ਦੂੰ। ਹੱਲ ਸਾਨੂੰ ਪਤਾ ਨਹੀਂ ਹੁੰਦੀਆਂ, ਚੋਣ ਜਾਬਤਾ ਲੱਗਿਆ। ਪਰ ਅਗਲੇ ਗੇੜੇ ਨੂੰ ਅਸੀਂ ਪੂਰੇ ਸਾਬਕਾ ਸੈਨਿਕ ਜਿੱਦੇ ਇਹ ਗਿੱਦੜੇ ਵਿੱਚ ਐਂਟਰ ਕਰੂਗਾ, ਅਸੀਂ ਸਾਰਾ ਗਿੱਦੜਬਾਹਾ ਸ਼ਹਿਰ ਸੀਲ ਕਰ ਦਾਂਗੇ ਬਾਹਰੋਂ, ਇਹਨੂੰ ਅੰਦਰ ਨਹੀਂ ਵੜਨ ਦੇਵਾਂਗੇ ਜੇ ਮੁੱਖ ਮੰਤਰੀ ਸਾਡੀ ਗੱਲ ਨਾ ਪਹੁੰਚਾਈ ਤਾਂ।
ਕੀ ਨਾਮ ਹੈ? ਤੁਸੀਂ ਅੱਜ ਕਾਹਦੇ ਲਈ ਇਕੱਠੇ ਹੋਏ ਹੋ?
ਮੈਂ ਜਗਮੀਤ ਸਿੰਘ, ਜ਼ਿਲ੍ਹਾ ਖਜ਼ਾਨਚੀ ਸ਼੍ਰੀ ਮੁਕਤਸਰ ਸਾਹਿਬ ਤੋਂ। ਅਸੀਂ ਗ੍ਰਾਮ ਪੰਚਾਇਤ ਐਸੋਸੀਏਸ਼ਨ ਪੰਜਾਬ 296 ਯੂਨੀਅਨ ਤੋਂ ਅਸੀਂ ਪਿੱਛੇ 5-6 ਮਹੀਨਿਆਂ ਤੋਂ ਲੰਮੇ ਸਮੇਂ ਤੋਂ ਪਿੰਡ ਘਰਾਚੋਂ ਬੈਠੇ ਹਾਂ, ਜਿੱਥੋਂ ਕਿ ਭਗਵੰਤ ਮਾਨ ਸਾਹਿਬ ਦਾ OSD ਹੈ। ਉਹਨਾਂ ਨੇ ਸਾਨੂੰ ਬੜਾ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਮੀਟਿੰਗਾਂ ਕਰਾਂਗੇ ਤੇ ਤੁਹਾਨੂੰ ਪੱਕੇ ਕਰਾਂਗੇ। ਸਾਡੀਆਂ ਘੱਟੋ ਘੱਟ 50 ਮੀਟਿੰਗਾਂ ਹੋ ਚੁੱਕੀਆਂ ਕੈਬਨਿਟ ਨਾਲ ਤੇ ਕਿਤੇ OSD ਨਾਲ।
ਮੰਗਾਂ ਕੀ ਨੇ ਜਿਸ ਨੂੰ ਲੈ ਕੇ ਮੀਟਿੰਗਾਂ ਹੋਈਆਂ ਤੇ ਜਿਨ੍ਹਾਂ ਦਾ ਹਾਲੇ ਤੱਕ ਹੱਲ ਨਹੀਂ?
ਸਾਡੀਆਂ ਮੰਗਾਂ ਇਹ ਆ ਜੀ, ਪਹਿਲਾਂ ਤਾਂ ਸਾਡਾ ਛਾਂਟੀਕਰਨ ਆ ਜੀ। ਅਸੀਂ ਗ੍ਰਾਮ ਪੰਚਾਇਤ ਦੇ ਥਰੂ ਲੱਗੇ ਹੋਏ ਆ, ਜਿਹੜਾ ਕਿ 5 ਸਾਲ ਬਾਅਦ ਸਰਕਾਰ ਪੰਚਾਇਤ ਬਦਲਦੀ ਆ, ਉਹ ਸਾਨੂੰ ਬਦਲ ਕੇ ਆਪਦਾ ਪੰਪ ਰੇਟਰ ਰੱਖ ਲੈਂਦਾ। ਉਹਦੇ ਵਿਰੋਧ ਕਰਕੇ ਅਸੀਂ ਕਿਹਾ ਸੀ ਵੀ ਇੱਕ ਤਾਂ ਸਾਡੀ ਛਾਂਟੀ ਬੰਦ ਕੀਤੀ ਜਾਵੇ, ਇੱਕ ਜਿਹੜਾ ਸਾਡਾ ਸੈਂਟਰ ਦਾ ਜਿਹੜਾ DC rate ਬਣਦਾ ਜਿਹੜਾ 11-12 ਹਜ਼ਾਰ ਰੁਪਈਆ, ਸਾਨੂੰ ਉਹ ਦਿੱਤਾ ਜਾਵੇ। ਸਾਡੀਆਂ ਕੋਈ ਬਾਹਲੀਆਂ ਮੰਗਾਂ ਨਹੀਂ, ਦੋ ਹੀ ਮੰਗਾਂ। ਤੇ ਅੱਜ ਅਸੀਂ ਜਿਹੜਾ ਕਿ ਇਹਨਾਂ ਨੇ ਫਰੀਦਕੋਟ ਹਲਕੇ ਦਾ ਚਿਹਰਾ ਅਨਾਉਂਸ ਕੀਤਾ, ਉਹ ਗਿੱਦੜਬਾਹਾ ਵਿਖੇ ਆਏ ਸੀਗੇ ਤੇ ਇੱਥੇ ਅਸੀਂ ਉਹਨਾਂ ਦਾ ਵਿਰੋਧ ਕਰਨ ਲਈ ਆਏ ਸੀ। ਤੇ ਇੱਥੇ ਪ੍ਰਿਤਪਾਲ ਸ਼ਰਮਾ ਜੀ, ਜੋ ਕਿ ਹਰੀਕੇ ਕਲਾਂ ਦੇ ਆ, ਹਲਕਾ ਇੰਚਾਰਜ ਲੱਗੇ ਹੋਏ ਆ, ਉਹਨਾਂ ਨੇ ਸਾਨੂੰ ਕਹਿਤਾ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਤੁਸੀਂ ਕੋਈ ਨਾਅਰੇਬਾਜ਼ੀ ਨਹੀਂ ਕਰਨੀ। ਸਾਡੀ ਉਹਨਾਂ ਨਾਲ ਗੱਲਬਾਤ ਹੋਈ ਤੇ ਅਸੀਂ ਉਹਨਾਂ ਨੂੰ ਆਪਣਾ ਮੰਗ ਪੱਤਰ ਦੇਤਾ। ਅਸੀਂ ਇਹ ਤੋਂ ਪਹਿਲਾਂ ਵੀ ਕਾਫੀ ਗੱਲਾਂ ਕੀਤੀਆਂ, ਕਾਫੀ ਮੰਗ ਪੱਤਰ ਦਿੱਤੇ, ਪਰ ਸਾਡੀ ਕੈਬਨਿਟ ਸੀਐਮ ਤੱਕ ਕੋਈ ਗੱਲਬਾਤ ਨਹੀਂ ਪਹੁੰਚੀ। ਸੀਐਮ ਸਾਹਿਬ ਕਹਿੰਦੇ ਆ ਕਿ ਮੈਂ ਡਾਕਟਰ ਅੰਬੇਦਕਰ ਦੀ, ਭਗਤ ਸਿੰਘ ਦੀ ਲਾਈਨ ਤੇ ਚੱਲ ਰਿਹਾ, ਪਰ ਸਾਨੂੰ ਲੱਗਦਾ ਨਹੀਂ ਵੀ ਉਹਨਾਂ ਦੀ ਅੰਬੇਦਕਰ ਦਾ ਤਾਂ ਇਹ ਨਾਅਰਾ ਸੀਗਾ ਵੀ ਕੋਈ ਵੀ ਬੰਦਾ ਜਾਂ ਕੋਈ ਵੀ ਆ ਅਨਪੜ੍ਹ ਜਾਂ ਪੜ੍ਹਿਆ, ਉਹਦੇ ਨਾਲ ਨੌਕਰੀ ਬੇਸ ਤੇ ਕੋਈ ਵੀ ਉਹਨੂੰ ਨੌਕਰੀ ਦੇਊਗੀ, ਪਹਿਲ ਦੇ ਆਧਾਰ ਤੇ ਮਿਲੂਗੀ। ਉਸ ਇੱਕ ਵਾਰ ਅੰਬੇਦਕਰ ਦਾ ਪੁੱਤਰ ਗੁਜ਼ਰ ਗਿਆ ਸੀ ਤੇ ਪੁੱਤਰ ਗੁਜ਼ਰਨ ਦੇ ਬਾਵਜੂਦ ਉਹ ਬੰਦਾ ਆਪਦੇ ਪੁੱਤਰ ਨੂੰ ਛੱਡ ਕੇ ਅਨੇਕਾਂ ਲੋਕਾਂ ਦੇ ਲਈ ਚੱਲ ਪਿਆ ਸੀ। ਕਹਿੰਦਾ ਇਹ ਪੁੱਤਰ ਤਾਂ ਮਰ ਗਿਆ, ਪਰ ਮੈਂ ਅਨੇਕਾਂ ਪੁੱਤਰ ਆ ਜਿਹੜੇ ਉਹਨਾਂ ਨੂੰ ਨਹੀਂ ਮਰਨ ਦੇਣਾ। ਪਰ ਸੀਐਮ ਸਾਹਿਬ ਚੱਲਦੇ ਜ਼ਰੂਰ ਆ, ਕਹਿੰਦੇ ਭਗਵੰਤ ਮਾਨ, ਮੈਂ ਨਹੀਂ ਮੰਨਦਾ ਕਿ ਉਹ ਅੰਬੇਦਕਰ ਦੇ ਲਈ ਤੇ ਜਾਂ ਲਾਈਨ ਤੇ ਚੱਲਦੇ ਆ। ਸਾਨੂੰ 5-6 ਮਹੀਨਿਆਂ ਤੋਂ ਉੱਥੇ ਬੈਠੇ ਹੋ ਗਿਆ, ਸਾਨੂੰ ਮਿਲਣ ਤੱਕ ਕੋਈ ਆਮ ਆਦਮੀ ਦਾ ਨੁਮਾਇੰਦਾ ਨਹੀਂ ਆਇਆ, ਕੋਈ ਭਗਵੰਤ ਮਾਨ ਨਹੀਂ ਆਇਆ, ਉਲਟਾ ਸਾਨੂੰ ਡੰਡੇ ਮਾਰ ਕੇ ਉੱਥੋਂ ਭਜਾ ਦਿੰਦੇ ਆ ਜੀ।
ਮੰਗ ਕੀ ਹੈ ਹੁਣ ਤੁਹਾਡੀ? ਇਸ ਤੋਂ ਅਗਲਾ ਰਣਨੀਤੀ ਕੀ ਰਹੂਗੀ?
ਅਸੀਂ ਅੱਜ ਜਿਹੜਾ ਮੰਗ ਪੱਤਰ ਦਿੱਤਾ, ਸਾਨੂੰ ਕਰਮਜੀਤ ਅਨਮੋਲ ਸਾਹਿਬ ਨੇ ਕਿਹਾ ਕਿ ਅਸੀਂ ਤੁਹਾਡੀ ਇਹ ਗੱਲ ਸੀਐਮ ਤੱਕ ਪਹੁੰਚਾਵਾਂਗੇ। ਜੇ ਨਹੀਂ ਹੁੰਦਾ ਤਾਂ ਅਸੀਂ ਉਹਨਾਂ ਨੂੰ ਕੋਟਕਪੂਰੇ ਜਾਂ ਫਰੀਦਕੋਟ ਅੱਗੇ ਕਿਤੇ ਵੀ ਹੋਊਗਾ, ਅਸੀਂ ਉਹਨਾਂ ਨੂੰ ਘੇਰਾਂਗੇ ਤੇ ਰੱਜ ਕੇ ਰੋਧ ਕਰਾਂਗੇ।
ਸੁਰਿੰਦਰ, ਕੀ ਕਹਿਣਾ ਚਾਹੋਗੇ ਅੱਜ?
ਅਸੀਂ ਅੱਜ ਕਿਉਂਕਿ ਲੋਕ ਸਭਾ ਦਾ ਇਲੈਕਸ਼ਨ ਜਿਹੜਾ ਉਹਦਾ ਬਿਗਲ ਵਗ ਚੁੱਕਿਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਜਿਹੜੀ ਅਸੀਂ ਮਸਲਾ ਲੈ ਕੇ ਅੱਜ ਇੱਥੋਂ ਦੇ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ, ਉਹਨਾਂ ਤੱਕ ਜਿਹੜਾ ਅਸੀਂ ਮਸਲਾ ਅੱਜ ਪਹੁੰਚਾਇਆ ਆਪਦਾ, ਉਹਨੂੰ ਤੁਸੀਂ ਜਿਹੜਾ ਇਹ ਇਸ ਮੀਡੀਆ ਰਾਹੀਂ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਤੱਕ ਸਾਡਾ ਪਹੁੰਚਦਾ ਹੋਣਾ। ਸੋ ਅੱਜ ਦਾ ਜਿਹੜਾ ਸਾਡਾ ਮਸਲਾ ਇਹ ਵੀ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤਾਂ ਸਾਡਾ ਡਿਪੂ ਹੋਲਡਰਾਂ ਦਾ ਜਿਹੜਾ ਰੁਜ਼ਗਾਰ ਜਿਹੜਾ ਉਹ ਖੋਇਆ ਜਾ ਰਿਹਾ। ਬਹੁਤ ਲੰਮੇ ਸਮੇਂ ਤੋਂ ਅਸੀਂ ਲੋਕਾਂ ਦੀ, ਗਰੀਬ ਲੋਕਾਂ ਦੀ ਸੇਵਾ ਕਰਦੇ ਆ ਰਹੇ ਹਾਂ। ਆਪਦੇ ਡਿਪੂਆਂ ਤੇ ਅਸੀਂ ਕਣਕ ਵੰਡਦੇ ਹਾਂ ਔਰ ਤੁਸੀਂ ਇਹ ਮੰਨ ਕੇ ਚੱਲੋ ਕਿ ਅਸੀਂ ਉਹ ਕਣਕ ਫ੍ਰੀ ਵੰਡ ਰਹੇ ਹਾਂ। ਕੋਈ ਪੈਸਾ ਸਾਨੂੰ ਸਰਕਾਰ ਜਿਹੜਾ ਉਹਦਾ ਨਹੀਂ ਦੇ ਰਹੀ, ਕਿਉਂਕਿ ਜਿਹੜਾ ਕਮਿਸ਼ਨ ਸਾਡਾ ਸਰਕਾਰ ਨੇ ਤੈਅ ਕੀਤਾ ਉਹ ਪਿਛਲੇ 2-2 13-13 ਮਹੀਨਿਆਂ ਤੋਂ, 15-15 ਮਹੀਨਿਆਂ ਦਾ ਸਾਨੂੰ ਕੋਈ ਕਮਿਸ਼ਨ ਨਹੀਂ ਮਿਲਿਆ ਔਰ ਜੋ ਮਿਲਦਾ ਤਾਂ ਉਹ ਸਿਰਫ 47 ਰੁਪਏ ਕੁਆਂਟਲ ਦਾ ਸਾਨੂੰ ਕਮਿਸ਼ਨ ਮਿਲਦਾ। ਔਰ ਸਰਕਾਰ ਨੇ ਜਿਹੜੀ ਆਟਾ ਵੰਡਣ ਦੀ ਸਕੀਮ ਚਲਾਈ ਆ, ਉਹਦੇ ਵਿੱਚ ਸਰਕਾਰ ਨੇ ਮੁਲਾਜ਼ਮ ਰੱਖੇ ਆ, ਮਾਰਕਫੈੱਡ ਦੇ ਮੁਲਾਜ਼ਮ ਜਿਹੜੇ ਰੱਖੇ ਆ, ਥਰੂ ਵੰਡ ਰਹੀ ਆ ਉਹ ਰਾਸ਼ਨ। ਉਹਦੇ 30,000 ਰੁਪਇਆ ਜਿਹੜਾ ਬੰਦਾ ਪਰਚੀ ਕੱਟਦਾ ਉਹਨੂੰ ਤਨਖਾਹ ਦਿੱਤੀ ਜਾਂਦੀ ਹੈ, 8,000 ਰੁਪਇਆ ਜਿਹੜਾ ਬੰਦਾ ਥੈਲੀ ਚੱਕ ਕੇ ਫੜਾਉਂਦਾ ਉਹਨੂੰ ਤਨਖਾਹ ਦਿੱਤੀ ਜਾਂਦੀ ਹੈ, 8,000 ਰੁਪਇਆ ਜਿਹੜਾ ਬੰਦਾ ਗੱਡੀ ਚਲਾ ਕੇ ਲਿਆਉਂਦਾ ਉਹਨੂੰ ਤਨਖਾਹ ਦਿੱਤੀ ਜਾਂਦੀ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਸੀ ਵੀ ਜੇ ਤੁਸੀਂ ਰਾਸ਼ਨ ਵੰਡਾਉਣਾ, ਤੁਹਾਡੀ ਸਕੀਮ ਚਲਾਉਣੀ ਆ, ਤੁਸੀਂ ਚਲਾਓ ਜੀ ਸਦਕੇ, ਸਰਕਾਰਾਂ ਸਕੀਮਾਂ ਚਲਾਉਂਦੀਆਂ ਹੁੰਦੀਆਂ, ਪਰ ਸਾਡਾ ਰੁਜ਼ਗਾਰ ਨਾ ਖੋਹ। ਜੇ ਆਟਾ ਵੰਡਣਾ ਡਿਪੂ ਵਾਲਿਆਂ ਨੂੰ ਦਿਓ, ਅਸੀਂ ਵੰਡਾਂਗੇ, ਸਾਨੂੰ ਪਤਾ ਹੈ ਵੀ ਕਿਵੇਂ ਵੰਡਣਾ। ਘਰ ਘਰ ਆਟਾ ਪਹੁੰਚਾਉਣ ਦੀ ਜਿਹੜੀ ਗੱਲ ਕੀਤੀ ਸੀ ਸਰਕਾਰ ਨੇ, ਉਹ ਬਿਲਕੁਲ ਗਰਾਊਂਡ ਪੱਧਰ ਤੇ ਉਹ ਫੇਲ ਆ। ਸਰਕਾਰ ਦੀ ਸਕੀਮ ਬਿਲਕੁਲ ਫੇਲ ਆ। ਕਿਸੇ ਵੀ ਇੱਕ ਵੀ ਇਨਸਾਨ ਨੂੰ ਘਰ ਦੇ ਵਿੱਚ ਆਟਾ ਨਹੀਂ ਦਿੱਤਾ ਗਿਆ। ਇੱਕ ਗੱਲ ਜ਼ਰੂਰ ਕਿ ਜਿਸ ਦਿਨ ਇਹ ਸਕੀਮ ਦੀ ਸਟਾਰਟਿੰਗ ਹੋਈ ਹੈ, ਭਗਵੰਤ ਮਾਨ ਔਰ ਕੇਜਰੀਵਾਲ ਸਾਹਿਬ ਨੇ ਜਿਹੜੀਆਂ 5 ਥੈਲੀਆਂ ਆਪਦੇ ਹੱਥ ਨਾਲ ਲੋਕਾਂ ਦੇ ਘਰਾਂ 'ਚ ਦਿੱਤੀਆਂ, ਉਸ ਤੋਂ ਬਾਅਦ ਇੱਕ ਵੀ ਥੈਲੀ ਸਾਬਤ ਕਰ ਦੇਣ ਕਿ ਅਸੀਂ ਕਿਸੇ ਦੇ ਘਰ ਜਾ ਕੇ ਦਿੱਤੀ ਆ, ਅਸੀਂ ਡਿਪੂ ਵੀ ਛੱਡਣ ਨੂੰ ਤਿਆਰ ਹੈ। ਸਾਡੀ ਸਰਕਾਰ ਤੋਂ ਮੰਗ ਇਹ ਆ ਕਿ ਜਿਹੜਾ ਸਾਡਾ ਰੁਜ਼ਗਾਰ ਨਾ ਖੋਹ ਕੇ ਸਾਡਾ ਰੁਜ਼ਗਾਰ ਨੂੰ ਬਹਾਲ ਰੱਖਿਆ ਜਾਵੇ, ਜਿਹੜੀ ਇਹ ਸਕੀਮ ਹੈ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।